ਕਿਹੜਾ ਕਿਹੜਾ ਸਕੂਲ ਆ ਤੁਹਾਡਾ? ਗੁਰੂ ਤੇਗ ਬਹਾਦਰ ਸਮਾਣਾ ਸਕੂਲ ਆ ਕਿਹੜਾ? ਇਹਨੂੰ ਕਿੰਨੇ ਦਿਨ ਹੋ ਗਏ ਚਲਾਉਂਦੇ ਨੇ, ਜਿਹੜਾ ਡਰਾਈਵਰ ਹੁਣ ਚਲਾ ਰਿਹਾ? ਇਹਨੂੰ ਹੁਣ ਕਿਉਂ ਨਹੀਂ ਆ ਰਿਹਾ ਹੈਗਾ?
ਇਹੀ ਡਰਾਈਵਰ ਆਉਂਦਾ ਰੋਜ਼?
ਨਾ, ਰੈਗੂਲਰ 2 ਦਿਨ ਤਾਂ 3 ਦਿਨ ਹੋ ਗਏ ਨਾ ਆਉਂਦੇ ਨੂੰ, ਤੂੰ ਆਪੇ ਕਹਿ ਰਿਹਾ 2 3। ਬਸ ਠੀਕ ਆ। ਆ ਦੇਖੋ ਵੀਰੇ, ਕੋਈ ਲਾਇਸੈਂਸ ਨਹੀਂ ਸਕੂਲ ਦਾ। ਕਿਹੜੀ ਕਲਾਸ ਆੜੀ ਤੇਰੀ? ਹਾਂ, ਪਲੱਸ 2 ਦਾ ਬੱਚਾ, ਕੋਈ ਲਾਇਸੈਂਸ ਨਹੀਂ ਹੈਗਾ ਵੀਰੇ, ਕੋਈ ਕੁਝ ਨਹੀਂ ਹੈਗਾ।
ਕੱਲੇ ਕੱਲੇ ਬੱਚੇ ਨੇ।
ਦੇਖੋ ਕਿਵੇਂ ਆ, ਦੇਖੋ ਵੀਰੇ।
ਮੂੰਹ ਲੁਕਾਉਣ ਲੱਗ ਰਿਹਾ ਹੁਣ।
ਲੋਕ ਨਹੀਂ
ਵਾਲੀ ਵੀ ਬਸ 10 ਮਿੰਟ ਤੱਕ।
ਕਿਹੜਾ ਕਿਹੜਾ ਸਕੂਲ ਆ ਤੁਹਾਡਾ? ਗੁਰੂ ਤੇਗ ਬਹਾਦਰ ਸਮਾਣਾ ਸਕੂਲ ਆੜੀ ਕਿਹੜਾ? ਇਹਨੂੰ ਕਿੰਨੇ ਦਿਨ ਹੋ ਗਏ ਚਲਾਉਂਦੇ ਨੇ, ਜਿਹੜਾ ਡਰਾਈਵਰ ਹੁਣ ਚਲਾ ਰਿਹਾ? ਇਹਨੂੰ ਹੁਣ ਕਿਉਂ ਨਹੀਂ ਆ ਰਿਹਾ ਹੈਗਾ?
ਇਹੀ ਡਰਾਈਵਰ ਆਉਂਦਾ ਰੋਜ਼?
ਨਾ, ਰੈਗੂਲਰ 2 ਦਿਨ ਤਾਂ 3 ਦਿਨ ਹੋ ਗਏ ਨਾ ਆਉਂਦੇ ਨੂੰ, ਤੂੰ ਆਪੇ ਕਹਿ ਰਿਹਾ 2 3। ਬਸ ਠੀਕ ਆ। ਆ ਦੇਖੋ ਵੀਰੇ, ਕੋਈ ਲਾਇਸੈਂਸ ਨਹੀਂ ਸਕੂਲ ਦਾ। ਕਿਹੜੀ ਕਲਾਸ ਆੜੀ ਤੇਰੀ? ਹਾਂ, ਪਲੱਸ 2 ਦਾ ਬੱਚਾ, ਕੋਈ ਲਾਇਸੈਂਸ ਨਹੀਂ ਹੈਗਾ ਵੀਰੇ, ਕੋਈ ਕੁਝ ਨਹੀਂ ਹੈਗਾ।
ਕੱਲੇ ਕੱਲੇ ਬੱਚੇ ਨੇ।
ਦੇਖੋ ਕਿਵੇਂ ਆ, ਦੇਖੋ ਵੀਰੇ।
ਮੂੰਹ ਲੁਕਾਉਣ ਲੱਗ ਰਿਹਾ ਹੁਣ।
ਲੋਕ ਨਹੀਂ
ਵਾਲੀ ਵੀ ਬਸ 10 ਮਿੰਟ ਤੱਕ।